ਫਿਰੋਜ਼ਪੁਰ ਦੇ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਜੀ।
ਅੱਜ ਫਿਰੋਜ਼ਪੁਰ ਨਹੀਂ, ਅੱਜ ਪੂਰੇ ਹੀ ਆਲ ਇੰਡੀਆ ਦੇ ਵਿੱਚ, ਕਿਉਂਕਿ ਹਮੇਸ਼ਾ ਜਦੋਂ ਦੀ ਇਹ ਸਰਕਾਰ ਬਣੀ ਹੈ, ਮੋਦੀ ਸਾਹਿਬ ਆਏ ਨੇ, ਤਾਂ ਮੋਦੀ ਸਾਹਿਬ ਨੇ ਹਮੇਸ਼ਾ ਵੱਡੇ ਘਰਾਂ ਦਾ ਸੋਚਿਆ, ਅੰਬਾਨੀਆਂ ਅਡਾਨੀਆਂ ਦਾ ਸੋਚਿਆ। ਔਰ ਅੱਜ ਜਿਹੜਾ ਗਰੀਬਾਂ ਨੂੰ ਮਾਰਨ ਵਾਲਾ ਜਿਹੜਾ ਬਿੱਲ ਆ, ਪਹਿਲਾਂ ਕਿਸਾਨਾਂ ਨੂੰ ਮਾਰਨ ਵਾਲਾ ਬਿੱਲ ਜਿਹੜਾ ਸੀ, ਤਿੰਨ ਕਾਲੇ ਕਾਨੂੰਨ ਪਾਸ ਕੀਤੇ ਗਏ, ਔਰ ਹੁਣ ਜਿਹੜਾ ਹੈ ਕਿ ਉਹ ਗਰੀਬਾਂ ਨੂੰ ਮਾਰਨ ਲਈ ਇੱਕ ਨਵਾਂ ਮਨਰੇਗਾ ਬਿੱਲ ਜਿਹੜਾ ਹੈ, ਜਿਹਦੇ ਵਿੱਚ ਇਹਨਾਂ ਨੇ ਫੇਰ ਬਦਲ ਕੀਤਾ ਔਰ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਲਈ ਉਹਨਾਂ ਨੂੰ ਇਹ ਗੱਲ ਕਹੀ ਗਈ ਕਿ ਜਿਹੜਾ ਰੋਜ਼ਗਾਰ ਅਸੀਂ ਸੌ ਦਿਨ ਦਾ ਦਿੰਦੇ ਸੀ, ਉਹ ਰੋਜ਼ਗਾਰ ਜਿਹੜਾ ਅਸੀਂ ਇੱਕ ਸੌ ਪੱਚੀ ਦਿਨ ਦਾ ਦਿਆਂਗੇ। ਔਰ ਮੈਂ ਦੱਸਣਾ ਚਾਹੁੰਦਾ ਮੀਡੀਆ ਰਾਹੀਂ ਕਿ ਅੱਜ ਤੱਕ ਜਿਹੜਾ ਕਿ ਮਨਰੇਗਾ ਦਾ ਕਿਸੇ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਚੱਲ ਰਿਹਾ, ਜਦੋਂ ਦੀ ਸਰਕਾਰ ਮੋਦੀ ਦੀ ਆਈ ਹੈ ਔਰ ਜਦੋਂ ਦੀ ਸਰਕਾਰ ਜਿਹੜੀ ਆ ਭਗਵੰਤ ਮਾਨ ਦੀ ਆਈ ਹੈ। ਔਰ ਹੁਣ ਜਿਹੜਾ ਇਹ ਬਿੱਲ ਆ, ਇਹ ਬਿੱਲ ਦੇ ਵਿੱਚ ਇਹਦੀਆਂ ਸ਼ਰਤਾਂ ਇਹ ਰੱਖੀਆਂ ਗਈਆਂ ਕਿ ਤੁਸੀਂ ਇਰੀਗੇਸ਼ਨ ਦਾ ਕੋਈ ਕੰਮ ਨਹੀਂ ਕਰ ਸਕਦੇ। ਜਦੋਂ ਕਿ ਅਸੀਂ ਦੇਖਦੇ ਹਾਂ ਕਿ ਸਾਡੇ ਮਨਰੇਗਾ ਦੇ ਜਿਹੜੇ ਲੋਕ ਆ, ਉਹ ਜ਼ਿਆਦਾ ਕੰਮ ਜਿਹੜਾ ਉਹ ਨਹਿਰਾਂ ਦੇ ਉੱਤੇ ਕਰਦੇ ਸੀ, ਉਹ ਪਰੜੀਆਂ ਦੇ ਉੱਤੇ ਕਰਦੇ ਸੀ। ਇੱਥੋਂ ਤੱਕ ਕਿ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਬਰਮ ਬੰਨ੍ਹਦੇ ਸੀ ਅਸੀਂ ਰੋਡਾਂ ਦੇ ਉੱਪਰ, ਤਾਂ ਉਹ ਬਰਮ ਵੀ ਜਿਹੜੇ ਆ ਕਿ ਉਹ ਮਨਰੇਗਾ ਰਾਹੀਂ ਬਣਾਏ ਜਾਂਦੇ ਸੀ। ਔਰ ਕਈ ਇਹੋ ਜਿਹੇ ਕੰਮ ਆ ਜਿਹੜੇ ਮਨਰੇਗਾ ਨੇ ਬੰਦ ਕਰ ਦਿੱਤੇ। ਔਰ ਮਨਰੇਗਾ ਨੇ ਇਹਦੇ ਵਿੱਚ ਇਹ ਵੀ ਕਰ ਦਿੱਤਾ ਕਿ ਜਿਹੜਾ ਜਿਹੜੀ ਸਟੇਟ ਉਹ ਆਪਦੀ ਮਰਜ਼ੀ ਨਾਲ ਉਹਨੂੰ ਫੰਡ ਜਾਰੀ ਕਰਨਗੇ। ਔਰ ਜਿਹੜੇ ਇਹ ਕੰਮ ਆ, ਇਹਨਾਂ ਕੰਮਾਂ ਨੂੰ ਜਿਹੜਾ ਚਲਾਉਣ ਲਈ ਮਨਰੇਗਾ ਦੇ ਕੰਮ, ਐਗਜ਼ਾਮਪਲ ਕਿ ਜੇ ਦਸ ਹਜ਼ਾਰ ਕਰੋੜ ਰੁਪਈਆ ਕਿਸੇ ਸਟੇਟ ਨੂੰ ਦਿੰਦੇ ਆ ਤੇ ਉਹਦੇ ਵਿੱਚੋਂ ਛੇ ਹਜ਼ਾਰ ਕਰੋੜ ਜਿਹੜਾ ਉਹ ਸੈਂਟਰ ਸਰਕਾਰ ਦਊਗੀ ਔਰ ਚਾਰ ਹਜ਼ਾਰ ਕਰੋੜ ਜਿਹੜਾ ਉਹ ਪੰਜਾਬ ਗਵਰਨਮੈਂਟ ਨੂੰ ਜਾਂ ਜਿਹੜੀ ਵੀ ਸਟੇਟ ਦੀ ਗਵਰਨਮੈਂਟ ਆ ਉਹਨੂੰ ਦੇਣਾ ਪਊਗਾ। ਔਰ ਪੰਜਾਬ ਗਵਰਨਮੈਂਟ ਦਾ ਤਾਂ ਦਿਵਾਲਾ ਨਿਕਲਿਆ ਪਿਆ ਆ। ਹੁਣ ਲੈਂਡਮਾਰਕ ਬੈਂਕਾਂ ਦੀ ਗੱਲ ਆ, ਕੱਲ੍ਹ ਨੂੰ ਇੱਕ ਮੀਟਿੰਗ ਰੱਖੀ ਗਈ ਹੈ ਇਹਨਾਂ ਦੀ ਐਮਰਜੈਂਸੀ, ਉਹ ਮੀਟਿੰਗ ਦੇ ਵਿੱਚ ਬਿਲਡਿੰਗ ਵੇਚਣ ਦੀ ਗੱਲ ਹੋ ਰਹੀ ਹੈ ਕਿ ਬਿਲਡਿੰਗ ਵੀ ਵੇਚ ਦਿਓ। ਔਰ ਜਦੋਂ ਤੋਂ ਪੰਜਾਬ ਭਗਵੰਤ ਮਾਨ ਦੇ ਹੱਥ 'ਚ ਆਇਆ ਤੇ ਉਧਰੋਂ ਮੋਦੀ ਦੇ ਹੱਥ ਦੇ ਵਿੱਚ ਜਿਹੜਾ ਦੇਸ਼ ਆਇਆ, ਉਦੋਂ ਤੋਂ ਜਿਹੜਾ ਹੈ ਕਿ ਲੋਕਾਂ ਨੂੰ ਕੰਗਾਲੀ ਦੇ ਵੱਲ ਜਿਹੜਾ ਲਿਜਾਇਆ ਜਾ ਰਿਹਾ। ਔਰ ਜਿੱਥੇ ਕਹਿੰਦੇ ਸੀ ਲੋਕਾਂ ਨੂੰ ਕਿ ਭਾਈਓ ਔਰ ਬਹਿਨੋ, ਆਪਕੇ ਖਾਤੇ ਮੇਂ ਪੰਦਰਾਂ ਪੰਦਰਾਂ ਲੱਖ ਆਏਂਗੇ, ਮੈਨੂੰ ਲੱਗਦਾ ਹੈ ਕਿ ਜਿਹੜੀ ਤਿੰਨ ਸਾਢੇ ਤਿੰਨ ਸੌ ਰੁਪਈਆ ਦਿਹਾੜੀ ਸੀ, ਅੱਜ ਦਿਹਾੜੀ ਜਿਹੜੀ ਆ ਉਹ ਪੰਜ ਸੌ ਰੁਪਈਆ ਜਿਹੜੀ ਆਪਾਂ ਆਮ ਜਾਂਦੇ ਆ। ਔਰ ਇਹਨਾਂ ਦੀ ਦਿਹਾੜੀ ਜਿਹੜੀ ਹੈ, ਚਲੋ ਦਿਹਾੜੀ ਵਧਾਉਣੀ ਤਾਂ ਕੀ ਸੀ, ਪਰ ਉਹਨਾਂ ਦੇ ਕੰਮ ਹੀ ਬੰਦ ਕਰ ਦਿੱਤੇ। ਇਸ ਕਰਕੇ ਅੱਜ ਪੂਰੇ ਦੇਸ਼ ਦੇ ਵਿੱਚ ਜਿਹੜਾ ਕਿ ਸਾਡੇ ਪੰਜਾਬ ਦੇ ਵਿੱਚ ਅੱਜ ਹਰ ਜਗ੍ਹਾ ਤੇ ਔਰ ਪੂਰੇ ਦੇਸ਼ ਦੇ ਵਿੱਚ ਜਿਹੜਾ ਹੈ ਕਿ ਇਹ ਜਿਹੜਾ ਧਰਨੇ ਮੁਜ਼ਾਹਰੇ ਜਿਹੜੇ ਹੈੱਡਕੁਆਟਰਾਂ ਦੇ ਉੱਪਰ ਦਿੱਤੇ ਜਾ ਰਹੇ ਨੇ। ਔਰ ਇਸ ਤੋਂ ਬਾਅਦ ਅਸੀਂ ਇਹਨਾਂ ਨੂੰ ਪਿੰਡ-ਪਿੰਡ ਤੱਕ ਲੈ ਕੇ ਜਾਵਾਂਗੇ ਔਰ ਬੀਜੇਪੀ ਦੇ ਲੀਡਰਾਂ ਦੇ ਘਰਾਂ ਦਾ ਘਿਰਾਓ ਕਰਾਂਗੇ ਔਰ ਜਿਹੜੇ ਆਪ ਦੇ ਐਮਐਲਏ ਨੇ ਉਹਨਾਂ ਦਾ ਘਿਰਾਓ ਕਰਾਂਗੇ, ਕਿਉਂਕਿ ਇਹਦੇ ਉੱਤੇ ਇਹਨਾਂ ਦਾ ਕੋਈ ਵੀ ਬੰਦਾ, ਕੋਈ ਵੀ ਲੀਡਰ ਨਹੀਂ ਬੋਲਿਆਗਾ। ਇਹ ਸਿਰਫ ਜੇ ਬੋਲਿਆ ਤੇ ਕਾਂਗਰਸ ਪਾਰਟੀ ਦੇ ਲੀਡਰ ਬੋਲੇ ਆ ਕਿ ਉਹਨਾਂ ਨੇ ਕਿਹਾ ਕਿ ਇਹ ਬਿੱਲ ਜਿਹੜਾ ਨਹੀਂ ਹੋਣਾ ਚਾਹੀਦਾ। ਔਰ ਜਿਵੇਂ ਕਿਸਾਨਾਂ ਦਾ ਬਿੱਲ ਵਾਪਸ ਕਰਾਇਆ ਹੈ ਸਾਰਿਆਂ ਨੇ, ਔਰ ਸਾਰਿਆਂ ਨੂੰ ਮੈਂ ਕਹਿੰਦਾ ਸਹਿਯੋਗ ਕਰੋ ਤਾਂ ਕਿ ਇਹ ਵੀ ਮਨਰੇਗਾ ਦਾ ਬਿੱਲ ਜਿਹੜਾ ਵਾਪਸ ਕਰਾਇਆ ਜਾਵੇ, ਕਿਉਂਕਿ ਮੋਦੀ ਨਹੀਂ ਚਾਹੁੰਦਾਗਾ, ਮੋਦੀ ਚਾਹੁੰਦਾ ਕਿ ਵੱਡੇ ਘਰਾਣੇ ਆਉਣ, ਉਹਨਾਂ ਦਾ ਕਬਜ਼ਾ ਹੋਵੇ ਔਰ ਤਾਂ ਹੀ ਮੋਦੀ ਦੀ ਜਿਹੜੀ ਆ ਉਹ ਗੱਲ ਚੱਲ ਸਕਦੀ।
Thank you.